ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਬਾਈ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਬਾਈ ਜੀ ਅੱਜ ਆਪਾਂ ਚੱਲੇ ਹਾਂ ਅਸੀਂ ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਦਾ ਇਤਿਹਾਸ ਦੱਸਣ ਦੀ ਕਿਸੇ ਨੂੰ ਲੋੜ ਹੀ ਨਹੀਂ, ਕਿਉਂਕਿ ਇਕੱਲੇ ਇਕੱਲੇ ਬੰਦੇ ਨੂੰ ਲਗਭਗ ਪਤਾ ਹੀ ਹੈ। ਠੀਕ ਹੈ ਬਾਈ ਜੀ। ਤੇ ਸਵੇਰ ਦੇ ਵੱਜ ਗਏ ਸੱਤ ਤੇ ਹੁਣ ਆਪਾਂ ਚੱਲੇ ਹਾਂ ਫਤਿਹਗੜ੍ਹ ਸਾਹਿਬ ਤੇ ਨਾਲ ਵਾਲੇ ਆਪਣੇ ਵੀ ਹੋ ਗਏ ਤਿਆਰ। ਤੇ ਜਿੱਥੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਸ਼ਹੀਦ ਕੀਤੇ ਗਏ ਸੀ। ਤੇ ਬਾਕੀ ਤੁਹਾਨੂੰ ਅੱਗੇ ਜਾ ਕੇ ਮਿਲਦਾ, ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਬਣੇ ਰਹੋ ਸ਼ੁਰੂ ਤੋਂ ਲੈ ਕੇ ਐਂਡ ਤੱਕ। ਜੀ ਵਾਹਿਗੁਰੂ।
ਠੰਡ ਬਹੁਤ ਹੈ।
ਲਓ ਵੀ ਆ ਗਈ ਸਾਡੀ ਬੱਸ, ਸਾਰੀ ਖਾਲੀ ਆ ਰਹੀ ਆ। ਚਲੋ ਚਲੋ ਚਲੋ, ਇੱਧਰ ਦੀ ਆ ਜਾ, ਖੁੱਲ੍ਹਾ ਹੀ ਆ ਓਏ। ਹਾਂਜੀ ਅਸੀਂ ਹੁਣ ਆ ਗਏ ਰਤੀਏ ਆ ਗਏ। ਇੱਥੋਂ ਚੱਲੂਗੀ ਅੱਠ ਵੱਜ ਕੇ ਪੰਜ ਮਿੰਟਾਂ ਤੇ ਬੱਸ। ਠੀਕ ਆ। ਆਹ ਪਏ ਆਪਣੇ ਬੈਗ, ਸਾਰਿਆਂ ਦੇ ਬੈਗ ਦਿਖਾਓ ਇੱਧਰ ਸੇਵਾਦਾਰਾਂ ਦੇ। ਤੇ ਇੱਧਰ ਆਪਾਂ ਦਸਤਾਰ ਸਜਾਉਣੇ ਆ ਤੇ ਆ ਬਾਈ ਬੰਨੀ ਜਾਂਦਾ ਗਾ। ਤੇ ਬਾਕੀ ਤੁਹਾਨੂੰ ਫਤਿਹਗੜ੍ਹ ਸਾਹਿਬ ਦੇ ਦਰਸ਼ਨ ਕਰਾਵਾਂਗੇ। ਪੂਰੀ ਸ਼ਰਧਾ ਨਾਲ ਜਾਵਾਂਗੇ, ਸ਼ਰਧਾ ਨਾਲ ਹੀ ਰਹਾਂਗੇ। ਬਾਕੀ ਉਹ ਦੋ ਬੰਦੇ ਆਪਣੇ ਉੱਧਰ ਬਾਗੇ ਤੇ ਇੱਧਰ ਤੁਹਾਨੂੰ ਸਾਰਾ ਸਫ਼ਰ ਦਿਖਾਵਾਂਗੇ ਵੀ ਕਿਵੇਂ ਰਿਹਾ ਤੇ ਬਾਕੀ ਦਰਸ਼ਨ ਕਰਾਵਾਂਗੇ ਫਤਿਹਗੜ੍ਹ ਸਾਹਿਬ ਦੇ। ਬਣੇ ਰਹੋ ਐਂਡ ਤੱਕ।
ਇੱਕ ਤਾਂ ਯਾਰ ਜਾਣ ਸਾਰ ਬਾਜ ਲੈਣਾ ਉੱਥੋਂ, ਮੈਂ ਭੁੱਲ ਗਿਆ। ਪਹਿਲਾਂ ਤਾਂ ਮੈਂ ਵੀ ਗੋਲ ਬੰਨ ਕੇ ਲਿਆਉਂਦਾ।
ਲਓ ਜੀ ਦੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਉੱਧਰ ਦੀ ਸੇਵਾ ਹੋ ਗਈ ਦੂਜੇ ਪਾਸੇ ਵਾਲੀ।
ਦੂਜੂ ਬੰਨਾ ਤੇਰੇ ਕਿ ਗੋਲੀ ਬੰਨਾ ਤੇਰੇ ਵੀ?
ਬੰਨ ਦੇ ਕਿਵੇਂ ਮਰਜ਼ੀ ਬੰਨ, ਦੂਜੀ ਬੰਨ ਮੇਰੇ ਯਾਰ।
ਲੈ ਫੜੀ, ਦੂਜੀ ਬੰਨ ਮਨ।
ਇਹਦੇ ਵਾਲਾ ਕੰਮ ਕਰਨਾ।
ਉਹ ਇਹ ਫਿਰ ਉਹ ਛੋਟਾ ਆਪਣੀ ਪੱਗ ਲੋਟ ਨਹੀਂ ਆਉਂਦੀ, ਤਾਂ ਪੱਗ ਹੀ ਬਣਾ ਲਾ ਫਿਰ।
ਇਹ ਬਸ ਮਰਜ਼ੀ ਫੜ ਲਾ। ਆਹੀ ਪਾਸਾ ਫੜਾ, ਆਹ ਲੱਗਿਆ ਹੋਇਆ ਲੜ।
ਲਓ ਜੀ ਦੇਖੋ, ਹਾਂ ਹੁਣ ਬਣੀ ਆ ਗੱਲ ਸਾਰਿਆਂ ਦੀ।
ਦੇਖੋ ਜੀ।
ਆਹ ਦੋ ਰਹਿ ਗਏ।
ਇਹ ਰਹਿ ਗਏ, ਇਹਨਾਂ ਦੇ ਵੀ ਬਣਾ ਦਾਂਗੇ ਹੁਣ ਬਸ।
ਟਾਈਮ ਉਹਨੂੰ ਵੀ ਉੱਥੇ ਆਪਾਂ ਤੂੰ ਐ ਤੁਸੀਂ ਕਹਿੰਦੇ ਤੇਰੇ ਮਗਰ
ਦੀ ਬੱਸ ਸੇਵਾ ਬਾਈ ਇਹ। ਲਓ ਜੀ ਪਹੁੰਚ ਗਏ ਸੀ ਸ੍ਰੀ ਫਤਿਹਗੜ੍ਹ ਸਾਹਿਬ। ਤੇ ਹੁਣ ਤੁਹਾਨੂੰ ਜਾਮ ਦਿਖਾਉਣੇ, ਇੱਥੇ ਜਾਮ ਲੱਗਿਆ ਪਿਆ ਗਾ। ਤੇ ਫਿਰ ਅੱਗੇ ਜਾ ਕੇ ਮਿਲਦੇ ਆ। ਲਓ ਜੀ ਕਰੋ ਜੀ ਦਰਸ਼ਨ।
ਉਹ
ਨਾ ਦਿੱਤੇ ਨਹੀਂ ਨੰਗੇ ਪੈਰੀਂ ਦੋ ਜੋੜੇ ਤਾਂ ਉਹਨਾਂ ਨੇ ਦਿੱਤੇ, ਕਿਸੇ ਨੂੰ ਚੱਪਲਾਂ ਦਿੱਤੀਆਂ, ਕੁੜੀਆਂ ਨੂੰ ਚੱਪਲਾਂ ਦਿੱਤੀਆਂ। ਮੈਂ ਕਿਹਾ ਚੱਲ ਸਾਡੇ ਘਰੇ ਕੋਈ ਪਤਾ ਨਹੀਂ ਕਹੋ, ਜਦੋਂ ਪਾਣੀ ਬਾਹਲਾ ਚੜ ਗਿਆ ਸੀ ਉਹ ਆਇਆ ਸਾਡੇ ਜ਼ਿਆਦੇ ਆਉਂਦਾ ਪਰ ਸਾਡੇ ਘਰ ਨਹੀਂ ਆਇਆ। ਮੈਂ ਕਿਹਾ ਕੋਈ ਨੀ। ਉਹਨੇ ਕਈ ਪਾਕ ਵੀ ਦਵਾਇਆ ਉਹਨਾਂ ਨੂੰ ਵੀ ਚੱਲ ਵਿਚਾਰੇ ਕਹਿੰਦੇ ਘਰ ਪਰ ਅੱਜ ਉਹ ਮੇਰੇ ਮੁੰਡੇ ਨੂੰ ਗੱਡੀ ਨਾਲੇ ਲੈ ਕੇ ਆ ਗਿਆ। ਮੈਂ ਕਿਹਾ ਕੱਲੇ ਕੱਲੇ ਦਾ ਗਲ ਲਾ ਆ ਜਾ ਬੱਟ ਚੱਕ ਫਿਰ ਸਾਡੇ ਮੁੰਡਾ ਮੈਂ ਬੰਦਾ ਉਹ ਸਾਡੀ ਲੈਣ ਕੋਈ ਮੈਂ ਉਹਦੇ ਕੋਲੋਂ ਫੋਨ ਕਰਿਆ, ਕਹਿੰਦਾ ਬੇਬੇ ਆ ਗਿਆ।
ਲੈ
ਮੈਂ
ਆ ਜਨਤਾ ਨੂੰ
ਇੱਥੇ ਜੀ ਆ ਨੇੜੇ ਯਾਰ, ਕਹਿੰਦੇ ਮਾਤਾ ਗੁਜਰੀ ਕਾਲਜ।
ਲਓ ਜੀ, ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਦੀਵਾਨ ਟੋਡਰ ਮੱਲ ਦੀ ਹਵੇਲੀ 'ਚ, ਜਿਹਦਾ ਆਪਾਂ ਦੇਣਾ ਦੇ ਹੀ ਨਹੀਂ ਸਕਦੇ, ਜਿਨ੍ਹਾਂ ਨੇ ਗੁਰੂ ਸਾਹਿਬ ਦੇ ਪਿੱਛੇ ਸਭ ਕੁਝ ਲਾਤਾ ਆਪਦਾ, ਜਿਹੜਾ ਕੁਛ ਉਹਦੇ ਕੋਲ ਹੈਗਾ ਸੀ ਸਾਹਿਬਜ਼ਾਦੇ ਦੇ ਸੰਸਕਾਰ ਲਈ। ਇੱਧਰ ਦੇਖੋ ਫਿਲਮ ਚੱਲੀ ਜਾਂਦੀ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਜੀ, ਕਰੋ ਦਰਸ਼ਨ ਦੀਵਾਨ ਟੋਡਰ ਮੱਲ ਦੀ ਹਵੇਲੀ ਦੇ। ਦੇਖੋ, ਲਓ ਜੀ, ਕਰੋ ਦਰਸ਼ਨ। ਵਾਹਿਗੁਰੂ ਵਾਹਿਗੁਰੂ।
ਚੱਲ ਠੀਕ ਆ, ਠੀਕ ਆ, ਜਦੋਂ ਮੈਂ ਆਇਆ ਮੈਂ ਤੈਨੂੰ ਆਪੇ ਫੋਨ ਕਰ ਲਵਾਂਗਾ।
ਆਹ ਦੇਖੋ ਜੀ, ਕਰੋ ਜੀ ਦਰਸ਼ਨ।
ਹੁਣ ਇੱਧਰ ਕਰੋ ਦਰਸ਼ਨ, ਦੀਪਮਾਲਾ ਲਾ ਰੱਖੀ ਹੈ। ਪਹਿਲਾਂ ਇੱਥੇ ਅੰਦਰ ਜਾਣ ਦੇ ਦਿੰਦੇ ਸੀ, ਹੁਣ ਅੰਦਰ ਜਾਣਾ ਬੰਦ ਹੈ। ਹੁਣ ਆਪਾਂ ਬਾਹਰੋਂ ਬਾਹਰ ਹੀ ਦਰਸ਼ਨ ਕਰ ਸਕਦੇ ਹਾਂ। ਪਹਿਲਾਂ ਅੰਦਰ ਜਾ ਸਕਦਾ ਸੀ ਹਰ ਕੋਈ, ਹੁਣ ਨਹੀਂ ਜਾ ਸਕਦਾ। ਹੁਣ ਆਪਾਂ ਸਿਰਫ ਬਾਹਰੋਂ ਬਾਹਰੋਂ ਦਰਸ਼ਨ ਕਰ ਸਕਦੇ ਹਾਂ। ਦੇਖੋ,
ਉੱਧਰ ਚੱਲ ਗਈ।
ਚਲੋ।
ਆ ਜਾਓ ਫਿਰ।
ਮੁੜ ਕੇ ਵਾਪਸ ਆਣਾ। ਲਓ ਜੀ,
ਚਲੋ ਭਾਈ ਓਏ, ਇੱਧਰ ਦੀ ਜਾਣਾ ਪਊਗਾ। ਮੈਂ ਕਿਹਾ ਰਸਤਾ ਇੱਧਰ ਨਹੀਂ।
ਪਹਿਲਾਂ ਇੱਥੇ ਅੰਦਰ ਐਂਟਰੀ ਹੁੰਦੀ ਸੀ ਜੀ, ਹੁਣ ਇੱਧਰ ਅੰਦਰ ਐਂਟਰੀ ਨਹੀਂ ਹੈਗੀ। ਉਹ ਦੇਖੋ, ਮੁਰੰਮਤ ਚੱਲੀ ਜਾਂਦੀ ਹੈ, ਕੰਮ ਚੱਲੀ ਜਾਂਦਾ ਜੀ ਹੁਣ ਹਵੇਲੀ ਦਾ, ਤਾਂ ਕਰਕੇ ਅੰਦਰ ਐਂਟਰੀ ਨਹੀਂ ਹੈਗੀ।